ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਹੋਣ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਸਵਾਂਦ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਬਾਈ। ਨਾਮ ਦਰਸ਼ਨ, ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਦਰਸ਼ਨ, ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨਾ, ਕਿੰਨਵਾਂ ਸੂਆ?
ਤੀਜਾ ਸੂਆ ਸੂਈ ਆ ਬਾਈ।
ਦੋਸਤੋ, ਤੀਜਾ ਸੂਆ ਸੂਈ ਆ, ਗਾਵਾਂ ਵਾਲਾ ਹਵਾਨਾ ਲੱਗਿਆ, ਨਿਖੜਮਾ ਥਣ ਲੱਗਿਆ, ਮੁੱਠੀ ਵਾਲਾ ਗੈਪ ਤੇ ਸਵੇਰ ਦੀ ਚਵਾਈ ਦਰਸ਼ਨ ਕਿੰਨੇ ਵਜੇ ਹੋਈ ਹੋਈ ਹੈ?
ਸਵੇਰੇ 7 ਵਜੇ ਹੋਈ ਆ ਬਾਈ, ਜਮਾਂ ਸਹੀ।
ਦੋਸਤੋ, ਸਵੇਰ ਦੀ ਚਵਾਈ 7 ਵਜੇ ਦੇ ਲਗਭਗ ਹੋਈ ਹੈ, ਕਿਉਂਕਿ ਸਵੇਰੀ ਵੀਰ ਕੋਲੇ ਮੱਝ ਆਈ ਹੈ। ਕੰਮ ਹੈਗਾ ਵਪਾਰ ਦਾ, ਕੋਈ ਝੂਠ ਦਪਾਉਣ ਵਾਲਾ ਕੰਮ ਨਹੀਂਗਾ। ਤੇ ਦਰਸ਼ਨ, ਹੁਣ ਹਾਜ਼ਰ ਦੁੱਧ ਕਿੰਨਾ ਵੀਰੇ?
ਬਾਈ 11 ਕਿਲੋ ਦੁੱਧ ਖੁੱਲਾ ਆ, 15 ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ ਤਾਂ ਬੰਦਾ ਮਰਜ਼ੀ ਲੈ ਜੇ।
ਦੋਸਤੋ, 6-7 ਦਿਨਾਂ ਦੀ ਸੂਈ ਥੱਲੇ ਵੀਰ ਕਹਿੰਦਾ ਵੀ 11 ਕਿਲੋ ਆਪਣੇ ਘਰੇ ਹੁਣ ਬਿਲਕੁਲ ਦੁੱਧ ਹਾਜ਼ਰ ਹੈ।
ਖੁੱਲਾ ਗਾਰੰਟੀ
ਚੋਣ ਚਵਾ ਦੀ ਹੈਗੀ ਵੀਰ ਕਹਿੰਦਾ ਇੱਕ ਨੰਬਰ ਤੇ।
ਕੰਡੇ ਵਾਲਾ ਬਾਈ।
ਦਰਸ਼ਨ, ਖੋਲ ਕੇ ਵੀਰੇ ਗੇੜਾ ਦਵਾ। ਦੋਸਤੋ, ਚੰਗਾ ਸਟਰਕਚਰ, ਵੱਡਾ ਕੱਦ ਕਾਠ ਤੇ ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼ ਤੇ ਹਵਾਨਾ ਦੋਸਤੋ ਖੁੱਲਾ ਹਵਾਨਾ ਗਾ। ਸਵੇਰ ਦੀ ਚਵਾਈ ਵੀਰ ਕਹਿੰਦਾ 6-7 ਵਜੇ ਦੇ ਲਗਭਗ ਹੋਈ ਹੈ, ਕਿਉਂਕਿ ਆਪਾਂ ਘਰੇ ਲਿਆ ਕੇ ਵੀਰ ਕਹਿੰਦਾ ਚੋਈ ਹੈਗੀ। ਤੇ ਦਰਸ਼ਨ, ਚਵਾਈ ਦੀ ਪੋਲੀ ਹੈ ਵੀਰੇ?
ਬਾਈ ਬਾਹਲੀ ਬੋਲੀ ਹੈ।
ਦੋਸਤੋ, ਚਵਾਈ ਦੀ ਹੈਗੀ ਆ ਪੋਲੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦਰਸ਼ਨ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਣ। ਧਾਰਾਂ ਦੋਸਤੋ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, 2 ਟਾਈਮ 3 ਟਾਈਮ ਵੀਰਾਂ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਮੱਝ ਦੀ ਖਰੀਦਦਾਰੀ ਕਰ ਸਕਦੇ ਹੋਗੇ। ਤੇ ਦਰਸ਼ਨ, ਇਹਦਾ ਰੇਟ ਕੀ ਹੋਊਗਾ ਵੀਰੇ ਲੈਣ ਦੇਣ ਵਾਲਾ?
ਬਾਈ ਰੇਟ 1.15 1.10 ਦੀ ਮੈਂ ਦੇਵਾਂਗੇ।
ਦੋਸਤੋ, ਜੈਨੂਇਨ ਜਿਹਾ ਪ੍ਰਾਈਜ਼ ਕੀਤਾ ਵੀਰ ਕਹਿੰਦਾ ਵੀ ਰੇਟ 1,15,000, 1.10 ਦੀ ਮੱਝ ਦੇਵਾਂਗੇ। ਦਰਸ਼ਨ ਵੀਰੇ, ਧਾਰਾਂ ਮਾਰ ਕੇ ਦਿਖਾਈ। 1 ਲੱਖ ਤੇ ਦੋਸਤੋ 10,000 ਦੀ ਵੀਰ ਕਹਿੰਦਾ ਮੱਝ ਦੇਵਾਂਗੇ, ਰੇਟ 1,15,000। ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਐਨ ਇੱਕ ਨੰਬਰ, ਚਵਾਈ ਪੋਲੀ। ਤੇ ਮਾਂਗਰ ਬੱਚਾ ਕੀ ਹੈ ਵੀਰੇ?
ਕੱਟਾ ਬਾਈ ਮਗਰ।
ਦੋਸਤੋ, ਮਾਂਗਰ ਬੱਚਾ ਕੱਟਾਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਮੱਝ ਦੀ ਖਰੀਦਦਾਰੀ ਕਰ ਸਕਦੇ ਹੋਗੇ। ਧਾਰਾਂ ਮਾਰ ਦੇ ਦਰਸ਼ਨ ਥੱਲੇ ਵੀਰੇ ਬੱਚਾ। ਦੋਸਤੋ, ਕੱਦ ਕਾਠ ਚੰਗਾ ਗਾ, ਬਾਕੀ ਬੋਡੀ ਬਣਤਰ ਮੱਝ ਦਾ ਬਹੁਤ ਸ਼ਾਨਦਾਰ ਹੈਗਾ। ਬਿਲਕੁਲ ਐਨ ਚਾਪੜ ਵਰਗੀ ਮੱਝ ਪਈ ਹੈ, ਕਾਲਾ ਜਾਮਣ ਵਰਗਾ ਰੰਗ ਹੈਗਾ। ਵੀਡੀਓ ਬਣਾਉਣ ਦਾ ਸਮਾਂ ਆਪਣਾ ਤਕਰੀਬਨ 6:30 ਦੇ ਲਗਭਗ ਦਾ ਗਾ। ਸਵੇਰ ਦੀ ਚਵਾਈ ਵੀਰ ਕਹਿੰਦਾ ਵੀ ਆਹ ਦੇਖ ਸਕਦੇ ਹੋ ਦੋਸਤੋ, ਧਾਰਾਂ ਦੀ ਹੈਗੀ ਆ ਬਿਲਕੁਲ ਐਨ ਓਕੇ। ਦਰਸ਼ਨ, 1,10,000 ਚੋਂ ਮਾਨਤਾਨ ਹੋਊਗਾ?
ਬਾ ਮਾਨਤਾ ਨਹੀਂ ਹੋਊ ਬਾਈ ਚ ਬਾਹਲਾ ਕਿਸ਼ਤ ਵੱਧ।
ਦੋਸਤੋ, 1,10,000 ਚੋਂ ਤੁਹਾਡਾ ਮਾਨਤਾਨ ਹੋਊਗਾ ਘਰੇ ਆਏ ਬੰਦਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।